ਲੋ ਵੀ ਭੈਣੋ, ਗਰਮੀ ਆ ਚੁੱਕੀ ਆ, ਹੁਣ ਮਹਿੰਗੇ ਮਹਿੰਗੇ ਸੂਟ ਤੇ ਭਾਰੇ ਭਾਰੇ ਸੂਟ ਪੈਣੇ ਹੋ ਗਏ ਬੰਦ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗਾ, ਤੁਹਾਡਾ ਭਰਾ ਤੁਹਾਡੇ ਵਾਸਤੇ ਬਾਹਲੀ ਵੱਡੀ ਚੀਜ਼ ਲੈ ਕੇ ਆਇਆ। ਭੈਣੋ, ਧਿਆਨ ਨਾਲ ਵੀਡੀਓ ਸੁਣ ਲਿਓ ਪਹਿਲਾਂ। ਆਹ ਦੇਖ ਰਹੇ ਹੋ ਜਿਹੜੀ ਡੰਮੀ ਤੇ ਸਾਰੀ ਕਢਾਈ ਹੋਈ ਹੋਈ ਆ, ਇਹ ਵਧੀਆ ਫੈਬਰਿਕ ਤੇ ਹੋਈ ਹੋਈ ਆ। ਕੋਈ ਚੁਭਣ ਵਾਲਾ ਨਹੀਂ ਕੱਪੜਾ ਹੈਗਾ, ਕੋਈ ਤੰਗ ਕਰਨ ਵਾਲਾ ਕੱਪੜਾ ਨਹੀਂ ਹੈਗਾ। ਬਾਕੀ ਕਢਾਈ ਡਿਜ਼ਾਈਨ ਚੈੱਕ ਕਰ ਲਓ, ਸਾਰਾ ਕੁਝ ਏ ਕਲਾਸ ਆ। ਚਾਹੇ ਵਿਆਹ ਪਾ ਕੇ ਵਗ ਜਿਓ, ਚਾਹੇ ਪਾਰਟੀ ਤੇ ਪਾ ਕੇ ਵਗ ਜਿਓ, ਤੁਹਾਨੂੰ ਤੰਗ ਨਹੀਂ ਕਰਦਾ ਹੈਗਾ। ਜੇ ਤੁਸੀਂ ਆਪਦੇ ਕੱਪੜਾ ਦੇ ਕੇ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਡਿਜ਼ਾਈਨ ਵੀ ਹੋ ਜਾਊਗਾ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਉਹ ਵੀ ਖਰੀਦ ਸਕਦੇ ਹੋ। ਈਸ਼ਾ ਕ੍ਰੀਏਸ਼ਨ ਵਾਲਿਆਂ ਦਾ ਨੰਬਰ ਸਕਰੀਨ ਤੇ ਚੱਲਦਾ ਤੇ ਵੱਖ-ਵੱਖ ਇਹਦੇ ਵਿੱਚ ਡਿਜ਼ਾਈਨ ਨੇ, ਚੈੱਕ ਕਰ ਲਓ, ਢੇਰਾਂ ਦੇ ਢੇਰ ਪਏ ਨੇ। ਸਾਰੇ ਇਹ ਹੈਂਡ ਵਰਕ ਦੇ ਸੂਟ ਨੇ, ਕੋਈ ਮਸ਼ੀਨੀ ਕਢਾਈ ਨਹੀਂ ਹੈਗੀ, ਸਾਰਾ ਹੈਂਡ ਵਰਕ ਦਾ ਸੂਟ ਆ ਪੂਰਾ ਵਧੀਆ। ਤੇ ਤੁਸੀਂ ਆਉਣਾ ਕਿੱਥੇ ਆ? ਸਰਦਾਰ ਹੈਂਡਲੂਮ ਵਾਲੀ ਗਲੀ ਦੇ ਵਿੱਚ ਆ, ਸ਼ਹਿਰ Barnala. ਨੰਬਰ ਚੱਲਦਾ ਸਕਰੀਨ ਤੇ, ਵੀਡੀਓ ਕਰ ਦਿਓ ਸ਼ੇਅਰ, ਚੱਕ ਦੋ ਫੱਟੇ, ਲੁੱਟ ਲੋ ਮੇਲਾ।